ਬਈ ਜਮਨਾ ਦੇ ਕੰਢੇ ਤੇ ਸਤਿਗੁਰਾਂ ਨੇ ਪਾਉਂਟਾ ਸਾਹਿਬ ਵਸਾਇਆ। ਜਿਵੇਂ ਪਾਉਂਟਾ ਸਾਹਿਬ ਦੀ ਰਚਨਾ ਕਲਗੀਧਰ ਵਾਲੇ ਪਾਤਸ਼ਾਹ ਜਿਵੇਂ ਕਰਦੇ ਆ, ਉਸ ਸਮੇਂ ਦੀ ਕਵਿਤਾ ਸਾਥੀ ਏ, ਇਉਂ ਕਹਿੰਦੇ ਆ ਬਈ।
ਓ ਸੀ ਰਾਜਾ ਨਾਹਨ ਦਾ ਗੁਰਾਂ ਨੂੰ ਲੈ ਗਿਆ ਸੀਨਾ ਤਣ ਕੇ, ਇੱਕ ਬੱਦਲੀ ਅਰਸ਼ਾਂ ਦੀ ਖੜ ਗਈ ਘਟਾ ਸਾਉਣ ਦੀ ਬਣ ਕੇ।
ਉਹ ਪਰਬਤ ਵੀ ਅਮਰ ਕਰੇ ਐਸਾ ਅੰਮ੍ਰਿਤ ਵੀ ਬਰਸਾਇਆ, ਜਮਨਾ ਦੇ ਕੰਢੇ ਤੇ ਗੁਰਾਂ ਨੇ ਪਾਉਂਟਾ ਸਾਹਿਬ ਵਸਾਇਆ।
ਸੀ ਤੇਰਾਂ ਸਾਲਾਂ ਦੇ, ਸੀ ਤੇਰਾਂ ਸਾਲਾਂ ਦੇ ਸਤਿਗੁਰ ਨਾਨਕ ਦੇ ਵੱਲ ਸਦਾਏ, ਰੰਗ ਚੜਿਆ ਧਰਤੀ ਨੂੰ ਜਿੱਥੇ ਜਾ ਕੇ ਚਰਨ ਟਿਕਾਏ।
ਓ ਜੁਗਾਂ ਤੱਕ ਅਮਰ ਰਹੂ, ਹੋ ਜੁਗਾਂ ਤੱਕ ਅਮਰ ਰਹੂ ਬੂਟਾ ਕਲਪ ਬਿਰਛ ਦਾ ਲਾਇਆ, ਜਮਨਾ ਦੇ ਕੰਢੇ ਤੇ ਗੁਰਾਂ ਨੇ ਪਾਉਂਟਾ ਸਾਹਿਬ ਵਸਾਇਆ।
ਬਣ ਖੰਡੀ ਉਜਾੜਾਂ ਤੇ ਇੱਕਦਮ ਆ ਗਈ ਸੀ ਹਰਿਆਲੀ, ਗੁਲਜ਼ਾਰ ਚਮਨ ਬਣ ਗਏ, ਜੋਬਨ ਖਿਲ ਗਿਆ ਡਾਲੀ ਡਾਲੀ।
ਹੈ ਕੁਦਰਤ ਰਾਣੀ ਨੇ ਉੱਥੇ ਆਪਣਾ ਹੁਸਨ ਲੁਟਾਇਆ, ਜਮਨਾ ਦੇ ਕੰਢੇ ਤੇ ਗੁਰਾਂ ਨੇ ਪਾਉਂਟਾ ਸਾਹਿਬ ਵਸਾਇਆ।
ਕਾਦਰ ਦੀ ਕੁਦਰਤ ਜੋ ਚੋਜੀ ਆਪਣੇ ਰੰਗ ਵਿਖਾਵੇ, ਜੋ ਤਾਕਤ ਫੌਜਾਂ ਦੀ ਉਹ ਵੀ ਦਿਨ ਦਿਨ ਵੱਧਦੀ ਜਾਵੇ।
ਆ ਜੰਗਲਾਂ ਦੇ ਸ਼ੇਰਾਂ ਨੇ, ਜੰਗਲਾਂ ਦੇ ਸ਼ੇਰਾਂ ਨੇ ਹੈ ਸਤਿਗੁਰ ਨੂੰ ਸੀਸ ਝੁਕਾਇਆ, ਜਮਨਾ ਦੇ ਕੰਢੇ ਤੇ ਗੁਰਾਂ ਨੇ ਪਾਉਂਟਾ ਸਾਹਿਬ ਵਸਾਇਆ।
ਉਹ ਪੀਰ ਸੰਢੌਰੇ ਦਾ ਕਿਸਮਤ ਬੁੱਧੂ ਸ਼ਾਹ ਦੀ ਜਾਗੀ, ਸਤਿਗੁਰ ਦਾ ਇੱਕ ਵਾਰ ਦੀਦਾਰ ਕਰਿਆ, ਉਹਨੂੰ ਚੋਟ ਪ੍ਰੇਮ ਦੀ ਲਾਗੀ।
ਉਹ ਸੀਨੇ ਵਿੱਚ ਛੇਕ ਕਰੇ ਉਹਨੇ ਤਨ ਮਨ ਭੇਟ ਚੜਾਇਆ, ਜਮਨਾ ਦੇ ਕੰਢੇ ਤੇ ਗੁਰਾਂ ਨੇ ਪਾਉਂਟਾ ਸਾਹਿਬ ਵਸਾਇਆ।
ਸੁਰਗਾਂ ਨੂੰ ਮਾਤ ਕਰੇ, ਸੁਰਗਾਂ ਨੂੰ ਮਾਤ ਕਰੇ, ਉੱਥੇ ਐਸੀ ਮਹਿਫਲ ਲਾਈ ਜੋ ਪੁਰੀ ਆਨੰਦਾਂ ਦੀ ਮਹਿਮਾ ਉਤੋਂ ਦੂਣ ਸਵਾਈ।
ਉਹ ਕੀ ਸਿਫਤ ਬਰਾੜ ਕਰੇ, ਕੀ ਸਿਫਤ ਬਰਾੜ ਕਰੇ, ਹਾਏ ਦਾਦੇ ਦੀ ਪਰਬਲ ਮਾਇਆ, ਜਮਨਾ ਦੇ ਕੰਢੇ ਤੇ ਗੁਰਾਂ ਨੇ ਪਾਉਂਟਾ ਸਾਹਿਬ ਵਸਾਇਆ।